ਕਣਕ ਕਰੰਡ ਹੋ ਗਈ ਹੈ, ਕਈ ਥਾਵਾਂ ਤੇ ਕਣਕ ਕਰੰਡ ਹੋਈ ਹੈ ਤੇ ਦਿੱਕਤ ਇਹ ਆ ਰਹੀ ਕਿ ਹੁਣ ਕਰੀਏ ਕੀ। ਪਹਿਲੀ ਗੱਲ ਹੈ, ਕਿਸਾਨ ਦੋਸਤੋ ਧਿਆਨ 'ਚ ਰੱਖਣੀ ਪਊਗੀ ਕਿ ਜੇਕਰ ਉੱਪਰਲੇ ਪਾਸੇ ਜਿਹੜੀ ਅੱਧੀ ਇੰਚ ਮਿੱਟੀ ਹੈ ਉਹ ਕਰੜੀ ਹੋ ਗਈ ਹੈ, ਉੱਥੇ ਮੋਟੀ ਪੇਪੜੀ ਬਣ ਗਈ ਹੈ, ਤਾਂ ਉਹਨੂੰ ਆਪਾਂ ਕਹਾਂਗੇ ਕਰੰਡ ਹੈ। ਜੇ ਆਪਾਂ ਹੱਥ ਲਾਉਣੀ ਉਹ ਟੁੱਟ ਜਾਂਦੀ ਹੈ ਤਾਂ ਉਹ ਕਰੰਡ ਨਹੀਂ ਹੈਗੀ, ਉਹਨੂੰ ਆਪਣੇ ਆਪ ਭੰਨ ਲੇਗਾ। ਜਿਹੜਾ ਤੁਹਾਡਾ ਰੋਟਾਵੇਟਰ ਹੈ ਉਹ ਕੋਈ ਬਹੁਤੀ ਕਰੰਡ ਨਹੀਂ ਮੰਨਦਾ, ਕਿਉਂਕਿ ਰੋਟਾਵੇਟਰ ਦੀ ਛਿੱਟੇ ਵਾਲੀ ਹੁੰਦੀ ਹੈ, ਉਹ ਉੱਗ ਹੁੰਦੀ ਹੈ। ਹੈਪੀ ਸੀਡਰ ਕਰੰਡ ਨਹੀਂ ਮੰਨਦਾ। ਅੱਪੜ ਵਾਂਚ ਜੀਰੋ ਡਰਿਲ ਦਾ ਕਿਹੜੀ ਹੈ, ਕਰੰਡ ਨਹੀਂ ਮੰਨਦਾ। ਸੁਪਰ ਸੀਡਰ ਕਰੰਡ ਘੱਟ ਮੰਨਦਾ, ਸਰਫੇਸ ਸੀਡਰ ਕਰੰਡ ਨਹੀਂ ਮੰਨਦਾ। ਡਰਿਲ ਦੇ ਵਿੱਚ ਕਰੰਡ ਹੁੰਦੀ ਹੁੰਦੀ ਹੈ। ਜਿੱਥੇ ਖੇਤ ਦੇ ਵਿੱਚ ਪਰਾਲੀ ਜ਼ਿਆਦਾ ਵਾਹੀ ਗਈ ਹੈ ਉਹ ਜਗ੍ਹਾ ਤੇ ਕਰੰਡ ਨਹੀਂ ਹੋਏਗਾ, ਉਹ ਕਰੰਡ ਜਿਹੜਾ ਹੈਗਾ ਤੁਹਾਡਾ ਖੇਤ ਨਹੀਂ ਕਰੰਡ ਹੋਏਗਾ। ਇਹ ਉਹ ਖੇਤ 'ਚ ਪਰਾਲੀ ਵਿੱਚੋਂ ਹੀ ਨਿਕਲ ਆਉਂਦੀ ਹੈ ਆਪਣੀ ਕਣਕ। ਸਭ ਤੋਂ ਪਹਿਲਾਂ ਆਪਾਂ ਸੁਪਰ ਸੀਡਰ ਦੀ ਗੱਲ ਕਰ ਦਈਏ ਕਿ ਜ਼ਿਆਦਾਤਰ ਬਿਜਾਈ ਸੁਪਰ ਸੀਡਰ ਦੇ ਨਾਲ ਹੋਈ ਹੈ। ਜਿਹੜੇ ਕਿਸਾਨ ਸਾਥੀਆਂ ਨੇ ਸੁਪਰ ਸੀਡਰ ਦੇ ਵਿੱਚ ਪਰਾਲੀ ਸੀਗੀ, ਪਰਾਲੀ ਦੇ ਵਿੱਚ ਵਧੀਆ ਸਾਰੀ ਪਰਾਲੀ ਦੇ ਵਿੱਚ ਕੀਤਾ, ਉਹ ਕਰੰਟ ਹੋਣ ਦੀ ਸੰਭਾਵਨਾ ਨਹੀਂ ਹੈਗੀ। ਪਰੰਤੂ ਜੇਕਰ ਤੁਸੀਂ ਅੱਗ ਲਾ ਕੇ ਗੱਠਾਂ ਬਣਾ ਚੁਕਾ ਕੇ ਫੇਰ ਜਿਹੜਾ ਹੈਗਾ ਸੁਪਰ ਸੀਡਰ ਕਰ ਰਹੇ ਹੋ, ਤਾਂ ਉਸ ਸਮੇਂ ਸੰਭਾਵਨਾ ਹੈਗੀ ਕਿ ਤੁਹਾਡੇ ਖੇਤ ਦੇ ਵਿੱਚ ਜਿਹੜਾ ਖੇਤ ਕਰੰਡ ਹੋ ਗਿਆ ਹੋਵੇ। ਤਾਂ ਉਸ ਸਥਿਤੀ ਦੇ ਵਿੱਚ ਸਾਡੇ ਕੋਲੇ ਕਰਨ ਵਾਸਤੇ ਕੀ ਹੈ ਕਿ ਸਭ ਤੋਂ ਪਹਿਲਾ ਕੰਮ ਹੈ, ਜੇ ਸਾਨੂੰ ਇਹ ਲੱਗਦਾ ਕਿ ਮੇਰੇ 2-3 ਦਿਨ ਹੀ ਹੋਏ ਹੈ ਹਜੇ ਤੱਕ ਬੀਜੇ ਨੂੰ ਤੇ ਥੋੜ੍ਹਾ ਥੋੜ੍ਹਾ ਢੰਗੂਰ ਚੱਲਿਆ, ਢੰਗੂਰ ਉੱਪਰ ਨਹੀਂ ਆਇਆ, ਢੰਗੂਰ ਥੱਲੇ ਹੀ ਹੈ, ਤਾਂ ਤੁਸੀਂ ਤਵੀਆਂ ਜਾਂ ਹੈਰੋਂ ਬੰਦ ਕਰਕੇ ਚਲਾ ਸਕਦੇ ਹੋ। ਤੁਸੀਂ ਸੁਹਾਗਾ ਖੇਤ ਦੇ ਉੱਪਰ ਫੇਰ ਸਕਦੇ ਹੋ, ਸੁਹਾਗੇ ਦੇ ਨਾਲ ਉਹ ਸਹੀ ਹੋ ਜਾਂਦਾ ਹੈ। ਜੇ ਤੁਹਾਨੂੰ ਲਾਏ ਤੁਸੀਂ ਉੱਤੇ ਜਿਵੇਂ ਤੁਸੀਂ ਐਸ ਲੋਟ ਐਂ ਕਰਕੇ ਬੀਜਿਆ ਖੇਤ, ਤਾਂ ਐਸ ਲੋਟ ਉਹ 'ਤੇ ਜੀਰੋ ਡਰਿਲ ਚਲਾ ਦਿਓ, ਉਹਦੇ ਨਾਲ ਕਰੰਟ ਬੜੀ ਵਧੀਆ ਟੁੱਟ ਜਾਂਦੀ ਹੈ। ਹਾਂ, ਜੇਕਰ ਪਰਾਲੀ ਹੈ ਤਾਂ ਥੋੜ੍ਹੀ ਜਿਹੀ ਜਗ੍ਹਾ ਅੜੂਗੀ, ਉਹ ਚੱਕ ਕੇ ਕੱਢ ਲਈ, ਚੱਕ ਕੇ ਕੱਢ ਲਈ। ਤੁਹਾਨੂੰ ਇਹ ਲੱਗਦਾ ਹੈ ਕਿ ਮੇਰਾ ਤਾਂ ਇਹ ਦਾਣਾ ਮੂੰਹ ਤੇ ਆਉਣ ਵਾਲਾ ਸੀਗਾ ਤੇ ਇਹ ਤਾਂ ਕੰਮ ਖਰਾਬ ਹੋ ਗਿਆ, ਤਾਂ ਫਿਰ ਜੀਰੋ ਡਰਿਲ ਦੇ ਵਿੱਚ ਥੋੜ੍ਹਾ ਜਿਹਾ ਬੀ ਵੀ ਪਾ ਸਕਦੇ ਹੋ 10-15 ਕਿਲੋ ਤੱਕ, ਠੀਕ ਹੈ। ਤਾਂ ਉਹਦੇ ਨਾਲ ਕਰੰਟ ਟੁੱਟ ਜਾਂਦੀ ਹੈ। ਕਿਸਾਨ ਵੀਰਾਂ ਦੇ ਤਜਰਬੇ ਹੈ, ਬਹੁਤ ਵਧੀਆ ਤਰੀਕੇ ਨਾਲ ਕਿਸਾਨਾਂ ਨੇ ਇਹ ਕੰਮ ਕੀਤਾ ਹੈ। ਜਿਹੜਾ ਤੁਹਾਡਾ ਸੁਪਰ ਸੀਡਰ ਤੋਂ ਬਿਨਾਂ ਆਪਣਾ ਰੋਟਾਵੇਟਰ ਹੈ, ਰੋਟਾਵੇਟਰ ਵਾਲੇ ਦੇ ਵਿੱਚ ਹਜੇ ਤੱਕ ਸਾਡਾ ਖੇਤ ਛੋਟਾ ਹੀ ਹੈ, ਕਣਕ ਬੀਜਣ 2-3 ਦਿਨ ਹੋਏ ਹੈ ਤਾਂ ਰੋਟਾਵੇਟਰ ਉੱਚਾ ਚੱਕ ਕੇ ਬਣਾ ਲਈਏ ਤਾਂ ਉਹ ਟੁੱਟ ਜਾਏਗੀ। ਸਾਡਾ ਮਕਸਦ ਸਿਰਫ ਉੱਪਰਲੀ ਜਿਹੜੀ ਆਹ 1.5 ਇੰਚ, ਮਾਫ ਕਰਨਾ, ਜਿਹੜੀ 1 ਇੰਚ ਦੇ ਵਿੱਚ, ਅੱਧੀ ਇੰਚ ਦੇ ਵਿੱਚ ਜਿਹੜੀ ਪੇਪੜੀ ਬਣੀ ਉਹ ਪੇਪੜੀ ਭੰਨਣਾ ਹੈ। ਹੇਠਾਂ ਜਿਹੜਾ 2 ਇੰਚ ਤੇ ਬੀ ਪਿਆ ਉਹ ਅਸੀਂ ਡਿਸਟਰਬ ਕਰਨਾ ਹੀ ਨਹੀਂ ਹੈਗਾ। ਜਦੋਂ ਤੁਹਾਡਾ ਬੀ ਇੱਥੋਂ ਉੱਗ ਕੇ ਇੱਥੇ ਆ ਗਿਆ, ਉਸ ਟਾਈਮ ਤੇ ਤਾਂ ਆਪਾਂ ਨੂੰ ਹੁੰਦਾ ਹੈ ਕਿ ਆਪਾਂ ਜੇ ਕੋਈ ਡਰਿਲ ਦੇ ਵਿੱਚ 10-15 ਕਿਲੋ ਬੀ ਪਾ ਕੇ ਕੇਰ ਦਈਏ। ਹੁਣ ਇੱਕ ਬੰਦਾ ਕਹਿੰਦਾ ਬੀ ਜ਼ਰੂਰ ਪਾ ਲਿਓ ਜੋ ਜੇਕਰ ਤੁਸੀਂ ਕਰੰਡ ਭੰਨਣੀ, ਤਾਂ ਦੂਜਾ ਕਹਿੰਦਾ ਨਾ ਭਾਈ ਨਾ ਭਾਈ, ਬੀ ਪਾਉਂਦਿਆਂ ਤਾਂ ਮੇਰੀ ਅਗਲੇ ਪਿਛਲੇ ਸਾਲ ਕਣਕ ਹੀ ਬੜੀ ਖਰਾਬ ਹੋ ਗਈ ਸੀਗੀ। ਦੋਵੇਂ ਜਣੇ ਸਹੀ ਹੈ। ਸਹੀ ਕਿਵੇਂ ਹੈ? ਇਸ ਬੰਦੇ ਦਾ ਹਜੇ ਬੀ ਇੱਥੇ ਪਿਆ ਸੀ, ਇਹਨੇ ਕਰੰਡ ਭੰਨੀ, ਬੀ ਡਿਸਟਰਬ ਹੀ ਨਹੀਂ ਹੋਇਆ।
ਦੂਸਰੇ ਬੰਦੇ ਦਾ ਬੀ ਉੱਗ ਕੇ ਜਿਹੜਾ ਹੈਗਾ ਮੂੰਹ ਤੇ ਆ ਗਿਆ ਸੀਗਾ, ਜਦੋਂ ਉਹਨੇ ਡਰਿਲ ਪਾਈ, ਪੁਰਾਣਾ ਬੀ ਅੱਧਾ ਡਿਸਟਰਬ ਕਰਤਾ ਤੇ ਉਹ ਬੀ ਉੱਗੇ ਘੱਟ। ਤਾਂ ਫਿਰ ਜਿਹੜੇ ਵੀਰਾਂ ਦਾ ਕਣਕ ਬੀਜੀ, ਕਣਕ ਮੂੰਹ ਤੇ ਆਉਣ ਦੇ ਨੇੜੇ ਆ ਗਈ ਹੈ, ਉੱਥੇ ਸਾਨੂੰ ਜਿਹੜਾ ਬੀ ਨਾਲ ਹੋਰ ਪਾਉਣਾ ਪਏਗਾ ਤਾਂ ਕਿ ਜਿਹੜਾ ਬੀ ਟੁੱਟਿਆ, ਜਿਹੜਾ ਬੀ ਖਰਾਬ ਹੋਇਆ, ਉਹ ਦੁਬਾਰਾ ਉੱਗ ਆਵੇ, ਠੀਕ ਹੈ। ਜਿਹਦਾ ਬੀ ਹਜੇ ਥੱਲੇ ਹੀ ਪਿਆ, ਉਹ ਕਰੰਟ ਭੰਨ ਲਏਗਾ, ਉਹਨੂੰ ਕੋਈ ਦਿੱਕਤ ਨਹੀਂ ਆਉਣ ਵਾਲੀ। ਇੰਨੀ ਗੱਲ ਕਲੀਅਰ। ਇਸ ਤੋਂ ਅਗਲੀ ਗੱਲ, ਮੰਨ ਲਓ ਆਪਣੀ ਡਰਿਲ ਵਾਲੀ ਕਣਕ ਹੈ, ਡਰਿਲ ਵਾਲੀ ਕਣਕ 'ਚ ਆਪਾਂ ਕੀ ਕਰ ਸਕਦੇ ਹਾਂ? ਇਹ ਇੱਕ ਵੀਰ ਕਹਿੰਦਾ ਭਾਵੇਂ ਕੋਈ ਡਰਿਲ ਵਾਲੀ ਹੈ ਤੇ ਭਾਵੇਂ ਸੁਪਰ ਸੀਡਰ ਵਾਲੀ, ਭਾਵੇਂ ਰੋਟਾਵੇਟਰ ਵਾਲੀ ਹੈ, ਜਿਹੜੀ ਮਰਜ਼ੀ ਹੈ, ਉਹਦੇ 'ਚ ਬੱਕਰੀਆਂ ਚਰਾ ਦਿਓ, ਵਧੀਆ। 40-50 ਬੱਕਰੀਆਂ ਦਾ ਇੱਜੜ ਹੈ, 4-5 ਗੇੜੇ ਕਿੱਲੇ 'ਚ ਲਵਾ ਦਿਓ, ਵਧੀਆ ਹੋ ਜਾਂਦਾ। ਇੱਕ ਵੀਰ ਨੇ ਤਜਰਬਾ ਸ਼ੇਅਰ ਕੀਤਾ ਕਿ ਛਾਪਾ ਮਾਰ ਦਿਓ, ਛਾਪਾ, ਉਹਦੇ ਨਾਲ ਵੀ ਕਰੰਟ ਟੁੱਟ ਜਾਂਦੀ ਹੈ। ਇੱਕ ਵੀਰ ਨੇ ਕੀ ਕੀਤਾ ਕਿ ਕਰਾਂਡਾ ਬਣਾ ਲਿਆ, ਕਰਾਂਡੇ ਦੇ ਵਿੱਚ ਸਿਆੜ ਦੇ ਹਿਸਾਬ ਨਾਲ ਕਿੱਲ ਲਵਾ ਲਏ, ਉਹ ਹੱਥ ਨਾਲ ਹੀ ਖਿੱਚ ਰਿਹਾ ਜਾਂ ਟਰੈਕਟਰ ਨਾਲ ਖਿੱਚ ਲਓ, ਉਹਦੇ ਨਾਲ ਬਹੁਤ ਵਧੀਆ ਕਰੰਡ ਟੁੱਟ ਜਾਂਦੀ ਹੈ। ਜੇ ਤੁਹਾਡੇ ਕੋਲੇ ਜਾਲ ਹੈਗਾ, ਜਿਹੜਾ ਆਪਾਂ ਅੱਗੇ ਘਾਹ ਇਕੱਠਾ ਕਰਨਾ ਜਾਲ ਹੁੰਦਾ ਸੀਗਾ, ਉਹ ਜਾਲ ਮਾਰਨ ਨਾਲ ਵੀ ਕਰੰਡ ਟੁੱਟ ਜਾਂਦੀ ਹੈ। ਸਭ ਤੋਂ ਵਧੀਆ ਤਰੀਕਾ ਹੈਗਾ ਕਿ ਅਸੀਂ ਸੁਹਾਗਾ ਫੇਰੀਏ, ਅਸੀਂ ਜੀਰੋ ਡਰਿਲ ਫੇਰ ਸਕਦੇ ਹਾਂ। ਜੇ ਦਾਣਾ ਮੂੰਹ ਤੇ ਨੇੜੇ ਹੈਗਾ ਤੇ ਅਸੀਂ ਉਹ 'ਚ ਬੀ ਪਾ ਸਕਦੇ ਹਾਂ, ਅਸੀਂ ਤਵੀਆਂ ਬੰਦ ਕਰਕੇ ਚਲਾ ਸਕਦੇ ਹਾਂ, ਅਸੀਂ ਹੈਰੋਂ ਬੰਦ ਕਰਕੇ ਚਲਾ ਸਕਦੇ ਹਾਂ, ਇਹਦੇ ਨਾਲ ਉਹ ਵਧੀਆ ਹੋ ਜਾਂਦਾ ਹੈ। ਬੀ ਪਾਉਣ ਵਾਲੀ ਗੱਲ ਮੇਰੇ ਵੀਰ ਉਹੀ ਧਿਆਨ ਰੱਖਣਗੇ ਕਿ ਜਿੱਥੇ ਕਿਤੇ ਸਾਡਾ ਝੋਨ ਜਿਹੜੀ ਇਹ ਹੈ ਬਿਲਕੁਲ ਨੇੜੇ ਮੂੰਹ ਦੇ ਉੱਤੇ ਦਾਣਾ ਆਇਆ ਵਿਆ, ਉੱਥੇ ਹੀ ਬੀ ਪਾਉਣਾ, ਬਾਕੀ ਜਗ੍ਹਾ ਤੇ ਬੀ ਪਾਉਣ ਦੀ ਕੋਈ ਬਹੁਤੀ ਲੋੜ ਨਹੀਂ ਹੈਗੀ। ਮੇਰੇ ਖਿਆਲ 'ਚ ਇਹੀ ਚੀਜ਼ਾਂ ਨੇ ਜਿਹੜੀਆਂ ਵੱਖ-ਵੱਖ ਕਿਸਾਨ ਵੀਰ ਅਪਣਾ ਰਹੇ ਹੈ ਤੇ ਇਹਨਾਂ ਤਰੀਕਿਆਂ ਨਾਲ ਤੁਹਾਡੀ ਕਰੰਟ ਫੁੱਟ ਜੂਗੀ, ਭੰਨੀ ਜਾਊਗੀ। ਇੱਕ ਚੀਜ਼ ਦਾ ਧਿਆਨ ਰੱਖਣਾ, ਖੇਤ ਨੂੰ ਸੁੱਕਣ ਦਿਓ, ਗਿੱਲੇ ਖੇਤ 'ਚ ਕਰੰਟ ਭੰਨਣ ਨਾਲ ਨਾ ਤੁਰੋ, ਜੇ ਉਹ ਕਰੋਗੇ ਤਾਂ ਉਹਦਾ ਤੁਹਾਨੂੰ ਫਾਇਦਾ ਨਹੀਂ ਹੋਏਗਾ, ਇਸ ਚੀਜ਼ ਦਾ ਧਿਆਨ ਰੱਖੋਗੇ। ਉਮੀਦ ਕਰਦਾ ਹਾਂ ਕਿ ਇਹ ਜਾਣਕਾਰੀ ਲਾਹੇਵੰਦ ਸਾਬਤ ਹੋਏਗੀ। ਮੈਂ 100% ਸਹੀ ਨਹੀਂ ਹੋਵਾਂਗਾ, ਬਹੁਤ ਸਾਰੇ ਸਿਆਣੇ ਤੇ ਸੂਝਵਾਨ ਵੀਰ ਹੈ, ਉਹ ਜਿਹੜਾ ਹੈਗਾ ਆਪਦੇ ਕਮੈਂਟ ਕਰਕੇ ਕਿਸਾਨ ਵੀਰਾਂ ਨੂੰ ਹੋਰ ਗਾਈਡ ਕਰ ਸਕਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।